ਆਹ ਦੇਖੋ ਜੀ, ਆਹ ਸਾਡੀ ਰਸੋਈ ਹੈਗੀ। ਇਹ ਰਸੋਈ ਦੇ ਵਿੱਚ ਅਸੀਂ ਨੇ 16 ਸਾਲ ਕੱਟੇ ਨੇਗੇ, ਠੀਕ ਹੈ ਜੀ। ਹੁਣ ਜ਼ਮਾਨਾ ਥੋੜ੍ਹਾ ਜਿਹਾ ਜ਼ਿਆਦਾ ਮਾਡਰਨ ਆ ਗਿਆ, ਕਿਉਂਕਿ ਅੱਜ ਕੱਲ੍ਹ ਕੋਈ ਇਹੀਆਂ ਜਿਹੀਆਂ ਰਸੋਈਆਂ ਪਾਉਂਦਾ ਨਹੀਂ ਹੈਗਾ। ਆਹ ਦੇਖੋ ਜੀ, ਇਹੀਆਂ ਜਿਹੀਆਂ ਸਾਡੀ ਰਸੋਈ ਦੀਆਂ ਸੈਲਫਾਂ ਤੀਆਂ, ਠੀਕ ਹੈ ਜੀ। ਅਸੀਂ ਇਹ ਰਸੋਈ ਦੇ ਵਿੱਚ 15-16 ਸਾਲ ਕੱਟੇ ਨੇਗੇ। ਹੁਣ ਅਸੀਂ ਇਹ ਰਸੋਈ ਨੂੰ ਢਾਉਂਦੇ ਆਂਗੇ, ਢਾਹ ਕੇ ਅਸੀਂ ਇੱਥੇ ਨਵੀਂ ਰਸੋਈ ਬਣਾਵਾਂਗੇ। ਆਹ ਦੇਖੋ ਜੀ, ਤੁਹਾਨੂੰ ਸਾਰੀ ਦਿਖਾਉਂਦੇ ਹਾਂ। ਇੱਦਾਂ ਦੀ ਰਸੋਈ 'ਚ ਅਸੀਂ ਨੇ ਟਾਈਮ ਪਾਸ ਕੀਤਾ ਹੈਗਾ ਜੀ। ਆਹ ਦੇਖੋ। ਲਓ ਜੀ, ਹੁਣ ਆਪਾਂ ਰਸੋਈ 'ਚੋਂ ਮੂਹਰਲਾ ਓਟਾ ਢਾਹ ਤਾ ਜੀ ਇੱਥੇ ਆਪਾਂ ਨੇ। ਆਹ ਇੱਟਾਂ ਜਿਹੀਆਂ ਘੜ ਰਹੇ ਹਾਂ ਆਪਾਂ ਇੱਥੇ ਹੁਣ। ਆਹ ਹੁਣ ਆਪਾਂ ਰਸੋਈ ਵਿਹਲੀ ਕਰ ਰਹੇ ਹਾਂਗੇ। ਜਿਹੜੀਆਂ ਆਪਣੀਆਂ ਸੈਲਫਾਂ ਬਣਾਈਆਂ ਹੋਈਆਂ ਨੇ, ਇਹਦੇ ਉੱਤੋਂ ਆਪਾਂ ਭਾਂਡੇ ਚੱਕ ਰਹੇ ਹਾਂ ਜੀ। ਆਹ ਸਾਰੇ ਡੱਬੇ ਡੁੱਬੇ ਪਏ ਨੇ ਜੀ ਆਪਣੇ, ਇਹ ਹੁਣ ਆਪਾਂ ਲਾਹਾਂਗੇ। ਆਹ ਆਪਣਾ ਨੀਚੇ ਇੱਧਰ ਗੈਸ ਪਿਆ ਹੈਗਾ ਜੀ, ਇਹ ਵੀ ਚੱਕਾਂਗੇ ਜੀ ਹੁਣ ਆਪਾਂ ਇੱਥੋਂ। ਇਹ ਸਾਰੀ ਆਪਾਂ ਵਿਹਲੀ ਕਰ ਦਾਂਗੇ ਜੀ ਰਸੋਈ ਇੱਥੋਂ। ਆਹ ਦੇਖੋ ਜੀ, ਆਪਣਾ ਸਮਾਨ ਸਾਰਾ ਪਿਆ ਹੈ। ਇੱਧਰ ਆਪਾਂ ਹੁਣ ਆਪਣਾ ਹਾਰਾ ਬਣਾਇਆ ਹੈਗਾ ਮਿੱਟੀ ਦਾ। ਇਹ ਹਾਰੇ ਨੂੰ ਆਪਾਂ ਵਿਹਲਾ ਕਰਤਾ, ਇਹਨੂੰ ਵੀ ਆਪਾਂ ਢਾਹਾਂਗੇ ਜੀ ਹੁਣ ਹਾਰੇ ਨੂੰ। ਇਹ ਆਪਣਾ ਓਟੇ ਦੇ ਨਾਲ ਬਣਾਇਆ ਹੈ, ਇਹ ਹਾਰਾ ਵੀ ਢਾਹਿਆ ਜਾਊਗਾ ਜੀ ਵਿੱਚ। ਫਿਰ ਇਹ ਆਪਾਂ ਨਵਾਂ ਬਣਾਵਾਂਗੇ। ਆਹ ਦੇਖੋ ਜੀ, ਮੂਹਰਲਾ ਓਟਾ ਤਾਂ ਆਪਾਂ ਨੇ ਢਾਹ ਤਾ। ਧੱਕਿਓ ਮਾੜਾ ਜਿਹਾ। ਹੁਣ ਜਿਹੜੀਆਂ ਸਲੇਟਾਂ ਨੇ ਆਪਾਂ ਲਾਹ ਰਹੇ ਹਾਂਗੇ, ਆਹ ਦੇਖੋ ਜੀ, ਆਹ ਧੱਕੋ ਮਾੜਾ ਜਿਹਾ ਇੱਧਰ ਨੂੰ। ਆਹ ਲਓ ਜੀ, ਹੁਣ ਆਪਾਂ ਸਲੇਟਾਂ ਲਾਹ ਰਹੇ ਹਾਂਗੇ, ਆਹ ਦੇਖੋ ਜੀ, ਆਹ ਦੇਖੋ ਜੀ, ਇਹ ਕੱਲੀਆਂ ਕੱਲੀਆਂ ਕਰਕੇ ਹੌਲੀ ਹੌਲੀ ਲਾਹੁਣੀਆਂ ਪੈਣਗੀਆਂ। ਲਓ ਜੀ, ਹੁਣ ਆਪਾਂ ਨੇ ਆਹ ਸਲੇਟਾਂ ਸਾਰੀਆਂ ਲਾਹ ਤੀਆਂ ਜੀ, ਕੱਲੀ ਆਪਣੀ ਆਹ ਕੰਧ ਕੰਧ ਰਹਿ ਗਈ ਹੈ ਜੀ। ਆਪਾਂ ਇਹਨੂੰ ਵੀ ਉਧੇੜ ਦਾਂਗੇ ਜੀ ਹੁਣ, ਉਰੋਂ ਆਪਣਾ ਥਾਂ ਬਿਲਕੁਲ ਸਫੈਦ ਹੋ ਜਾਊਗਾ ਜੀ। ਤੇ ਮੇਰੀ ਵੀਡੀਓ ਨੂੰ like, share, subscribe ਜ਼ਰੂਰ ਕਰ ਦਿਓ। ਕਮੈਂਟਾਂ ਵਿੱਚ ਦੱਸਿਓ ਵੀ ਕਿਹਨੇ ਕਿਹਨੇ ਇਹੋ ਜਿਹਾ ਟਾਈਮ ਕੱਢਿਆ ਹੈਗਾ। ਧੰਨਵਾਦ ਜੀ।